ਅੱਜ ਬਣਾ ਰਹੇ ਹਾਂ ਆਪਾਂ ਆਲੂ ਪਿਆਜ਼ ਤੇ ਮਰੂਏ ਦੇ ਪੱਤਿਆਂ ਦੇ ਪਕੌੜੇ। ਉਹਦੇ ਵਾਸਤੇ ਕੀ ਕੀ ਲਿਆ ਆਪਾਂ, ਮੈਂ ਤੁਹਾਨੂੰ ਦਿਖਾਉਣੀ ਆ। ਇੰਨੇ ਸਾਰੇ ਲਏ ਨੇ ਮਰੂਏ ਦੇ ਪੱਤੇ, ਵੀਹ ਕੁ ਪੱਤੇ ਲਏ ਨੇ ਮੈਂ ਕੜੀ ਪੱਤੇ ਦੇ, ਤਿੰਨ ਲਏ ਨੇ ਮੈਂ ਆਲੂ ਤੇ ਦੋ ਲਏ ਨੇ ਪਿਆਜ਼। ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ ਧੋ ਲਿਆ, ਆਲੂਆਂ ਨੂੰ ਛਿੱਲ ਲਿਆ ਤੇ ਪਿਆਜ਼ ਨੂੰ ਵੀ ਛਿੱਲ ਲਿਆ। ਇਹ ਸਾਰੀਆਂ ਚੀਜ਼ਾਂ ਮੈਂ ਧੋ ਲਈਆਂ ਤੇ ਹੁਣ ਕਰਦੀ ਹਾਂ ਇਹਨਾਂ ਦੀ ਕਟਾਈ। ਆਲੂ ਤੇ ਪਿਆਜ਼ ਦੀ ਕਟਾਈ ਕਰੂੰਗੀ ਤੇ ਪੱਤੇ ਨੇ ਜਿਹੜੇ, ਪੱਤੇ ਨਹੀਂ ਮੈਂ ਕੱਟਦੀ ਹੈਗੀ, ਪੱਤੇ ਸਾਬਤ ਹੀ ਪਾਉ ਕਿਉਂਕਿ ਇਹਨਾਂ ਦਾ ਸਾਈਜ਼ ਬਹੁਤਾ ਵੱਡਾ ਨਹੀਂ ਹੈਗਾ। ਹਾਂਜੀ, ਆਲੂ ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਏ, ਆਲੂ ਵੀ ਲੰਬੇ ਜਿਹੇ ਕੱਟੇ ਨੇ ਬਰੀਕ, ਪਿਆਜ਼ ਵੀ, ਤੇ ਇਹਨੂੰ ਇੱਕ ਡੋਂਗੇ ਦੇ ਵਿੱਚ ਆਪਾਂ ਪਾ ਲਿਆ। ਹੁਣ ਇਹਦੇ ਵਿੱਚ ਪੈਣ ਵਾਲੇ ਮਸਾਲੇ ਸਵਾਦ ਅਨੁਸਾਰ ਮੈਂ ਨਮਕ ਲਿਆ ਚਮਚਾ ਕੁ, ਅੱਧਾ ਕੁ ਚਮਚਾ ਹਲਦੀ, ਇੱਕ ਚਮਚਾ ਜੀਰਾ, ਇੱਕ ਚਮਚਾ ਸਾਬਤ ਧਨੀਆ ਜੋ ਆਧ ਰਗੜ ਜੇ ਲਿਆ, ਅੱਧਾ ਕੁ ਰਗੜਿਆ ਜਾਂ ਦਾੜ ਫਾੜ ਜੇ ਕਰਿਆ, ਤੇ ਇੱਕ ਚਮਚਾ ਲਸਣ ਅਦਰਕ ਦਾ ਪੇਸਟ, ਇੱਕ ਚਮਚਾ ਲਈ ਆ ਲਾਲ ਮਿਰਚ ਤੇ ਇੱਕ ਕੌਲੀ ਲਈ ਆ ਮੈਂ ਬੇਸਣ ਦੀ। ਹੁਣ ਇਹਦੇ ਵਿੱਚ ਆਪਾਂ ਸਾਰਾ ਕੁਛ ਆ ਜਿਹੜਾ ਐਡ ਕਰ ਦੇਣਾ।
ਸਟਾਰਟ।
ਹਾਂਜੀ, ਇਹਦੇ ਵਿੱਚ ਹੁਣ ਆਪਾਂ ਇੱਕ ਕੌਲੀ ਜਿਹੜੀ ਬੇਸਣ ਦੀ ਵੀ ਪਾ ਲਈ, ਮਿਰਚ ਮਸਾਲੇ ਪਾ ਲਏ, ਥੋੜਾ ਥੋੜਾ ਪਾਣੀ ਪਾ ਕੇ, ਬਾਹਲਾ ਪਾਣੀ ਨਹੀਂ ਪਾਉਣਾ ਹੈਗਾ, ਨਾ ਹੀ ਬਹੁਤਾ ਬੇਸਣ ਪਾਉਣਾ, ਇਹਨੂੰ ਮਿਕਸ ਕਰ ਲੈਣਾ। ਹਾਂਜੀ, ਪਕੌੜਿਆਂ ਦਾ ਜਿਹੜਾ ਗਾ ਮਿਕਸ ਘੋਲ ਆ, ਜਿਹੜਾ ਪਕੌ ਮਿਕਸ ਪਕੌੜਿਆਂ ਦਾ ਘੋਲ ਆ, ਬਣ ਕੇ ਬਿਲਕੁਲ ਤਿਆਰ ਆਗਾ। ਹੁਣ ਆਪਾਂ ਇੱਧਰ ਗੈਸ ਉੱਪਰ ਰੱਖਦੇ ਹਾਂ ਤੇਲ ਪਾ ਕੇ ਕੜਾਹੀ। ਹਾਂਜੀ, ਗੈਸ ਉੱਪਰ ਆਪਾਂ ਕੜਾਹੀ ਦੇ ਵਿੱਚ ਪਾ ਕੇ ਤੇਲ ਰੱਖ ਲਿਆ, ਤੇਲ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਛੱਡਣ ਲੱਗੇ ਹਾਂ ਪਕੌੜੇ। ਦੇਖੋ ਜੀ, ਪਕੌੜੇ ਨੇ ਜਿਹੜੇ ਆਪਣੇ ਬਣ ਚੁੱਕੇ ਨੇ। ਹੁਣ ਇਹਨੂੰ ਆਪਾਂ ਇੱਕ ਪਲੇਟ 'ਚ ਕੱਢੀ ਜਾਵਾਂਗੇ। ਇਸੇ ਤਰ੍ਹਾਂ ਹੀ ਸਾਰੇ ਪੂਰ ਪਾ ਕੇ ਆਪਾਂ ਤਲ ਲੈਣੇ ਨੇ। ਹਾਂਜੀ, ਪਕੌੜੇ ਆਪਣੇ ਬਣ ਚੁੱਕੇ ਨੇ। ਇਹਨਾਂ ਪਕੌੜਿਆਂ ਦੀ ਖਾਸੀਅਤ ਇਹ ਆ ਕਿ ਇਹਨਾਂ ਨੂੰ ਤੇਲ ਪਾਲਕ ਦੇ ਪਕੌੜਿਆਂ ਨਾਲੋਂ ਘੱਟ ਲੱਗਦਾ। ਪਾਲਕ ਦੇ ਪਕੌੜਿਆਂ ਨੂੰ ਤੇਲ ਆ ਜਿਹੜਾ ਜ਼ਿਆਦਾ ਹੀ ਲੱਗਦਾ ਹੁੰਦਾ, ਇਹਨਾਂ ਨੂੰ ਘੱਟ ਲੱਗਦਾ। ਖਾਣ 'ਚ ਵੀ ਪਾਲਕ ਨਾਲੋਂ ਜ਼ਿਆਦਾ ਕਰਾਰੇ ਬਣਦੇ ਨੇ। ਇਹ ਦੇਖੋ, ਬਣ ਕੇ ਸਾਰੇ ਪਕੌੜੇ ਤਿਆਰ ਹੋ ਚੁੱਕੇ ਨੇ। ਹੁਣ ਆਪਾਂ ਦਿੰਨੇ ਆ ਸਾਰਿਆਂ ਨੂੰ ਗਰਮ ਗਰਮ ਖਾਣ ਲਈ।
ਕਰ ਦੋ।
ਹਾਂਜੀ, ਪਕੌੜੇ ਬਣ ਕੇ ਆਪਣੇ ਤਿਆਰ ਹੋ ਚੁੱਕੇ ਨੇ। ਹੁਣ ਮੈਂ ਖਾਣ ਲਈ ਦਿੰਨੀ ਆ ਬੱਚਿਆਂ ਨੂੰ। ਇਹਦੇ ਉੱਪਰ ਦੀ ਪਾਤਾ ਚਾਟ ਮਸਾਲਾ ਤੇ ਨਾਲ ਨੂੰ ਰੱਖਤੀ ਸੌਸ। ਪਕੌੜੇ ਬੱਚਿਆਂ ਨੇ ਮੈਨੂੰ ਦੱਸਿਆ ਹੈਗਾ ਵੀ ਪੂਰੇ ਕਰਾਰੇ ਤੇ ਕ੍ਰਿਸਪੀ ਬਣੇ ਨੇ।
ਇਸ ਲਈ ਮੇਰੀ ਇਹ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।